ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਪਿੱਥੋਂ ਆਏ ਹਾਂ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਆਪਾਂ ਦੋ ਨਗ ਤੁਹਾਡੀ ਖਾਤਰ ਲੈ ਕੇ ਆਏ ਹਾਂ, ਇੱਕ ਸੂਈ ਸਵਾਈ ਐਰ ਸ਼ਹਿਰ ਚ ਆ ਗਈ ਜੀ ਤੇ ਇੱਕ ਆ ਗਈ ਤੋਕੜ ਗੱਬਣ। ਕਿੰਨੇ ਮਹੀਨੇ ਚੈੱਕ ਪਾਸ ਆ ਤੇ ਇਹ ਬੈੜ ਕਦੋਂ ਸੂਈ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਨੰਬਰ, ਨਾਮ, ਐਡਰੈਸ ਸਾਰਾ ਕੁਝ ਦੱਸਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਵਧੀਆ।
ਪਹਿਲਾਂ ਤਾਂ ਪਿੰਡ ਬੋਲੋ ਜੀ।
ਪਿੰਡ ਬਾਈ ਪਿੱਥੋਂ ਆਪਣਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹੂੰ, ਜ਼ਿਲ੍ਹਾ? ਠੀਕ ਹੈ ਵੀਰੇ। ਤੇ ਨੇੜੇ ਤੇੜੇ ਆਪਣੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਤੇੜੇ ਬਈ ਆਪਣੇ ਰਹਿ ਜਾਂਦਾ ਰਾਮਪੁਰਾ ਵੀ ਆ ਗਿਆ, ਨੇੜੇ ਹੀ ਹੈਗਾ।
ਹੂੰ, ਤੇ ਤਪਾ ਤਪਾ ਵੀ ਨੇੜੇ ਆ।
ਇੱਧਰ ਗਿੱਲ ਕਲਾਂ ਆ ਗਿਆ, ਇੱਧਰ ਜੈਤ ਤੇ ਜਿਉਂਦ। ਹਾਂ, ਤਪਾ ਵੀ ਨੇੜੇ ਹੀ ਹੈ।
ਤੇ ਨੰਬਰ ਵੀਰੇ?
ਨੰਬਰ ਬਾਈ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਪਿੱਥੋਂ।
ਹਾਂ, ਆਪਾਂ ਦੋ ਦਿਖਾਉਣੇ ਆ ਬਾਈ ਅੱਜ।
ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ ਵੀਰੇ? ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਐਰ ਸ਼ਹਿਰ ਨਸਲ ਦੀ ਬੈੜ ਹੈਗੀ, ਕਿਹੜਾ ਸੂਆ ਸੂਈ ਹੈ ਵੀਰੇ ਇਹ?
ਹਾਂਜੀ, ਇਹ ਤੀਜਾ ਸੂਆ ਸੂਈ ਆ ਬਾਈ।
ਤੇ ਦੂਜੇ ਸੂਏ ਆਪਣੇ ਕੋਲ ਹੀ ਸੀਗੀ ਇਹ?
ਦੂਜੇ ਸੂਏ ਵੀ ਆਪਣੇ ਕੋਲ ਹੀ ਸੀ ਬਾਈ।
ਕਦੋਂ ਸੂਈ ਹੈ ਵੀਰੇ ਇਹ?
ਇਹ ਬਾਈ ਕੱਲ ਹੀ ਸੂਈ ਆ।
ਕੱਲ ਸੂਈ ਹੈ। ਤੇ ਕੀ ਦਿੱਤਾ ਇਹਨੇ?
ਹਾਂ, ਇਹਨੇ ਬੱਚਾ ਦਿੱਤਾ ਬਾਈ।
ਤੇ ਜੇਰ ਜੱਪਾ ਸਭ ਡਨ?
ਜੇਰ ਜੱਪਾ ਡਾਨਾ ਸਾਰਾ ਕੁਝ।
ਤੇ ਕਿੰਨਾ ਦੋ ਟਾਈਮਾਂ ਦਾ ਆਪਾਂ ਬੋਲਾ ਕੱਢ ਲਿਆ ਇਹਦਾ?
ਇਹਦਾ ਬਾਈ ਆਪਾਂ ਕੱਢਿਆ ਹਜੇ ਮੰਨ ਕੇ ਚੱਲ ਤੂੰ ਬਾਰਾਂ ਤੇਰਾਂ ਲੀਟਰ ਬੋਲਾ ਇਹਦਾ।
ਬਾਰਾਂ ਤੋਂ ਤੇਰਾਂ ਲੀਟਰ। ਤੇ ਕੀ ਦੁੱਧ ਕਰਦੀ ਰਹੀ ਹੈ ਪਿਛਲੀ ਵਾਰ?
ਹਾਂ, ਦੁੱਧ ਬਾਈ ਪਹਿਲੇ ਸੂਏ ਸੀਗਾ ਇਹ ਥੱਲੇ ਇੱਕੀ ਬਾਈ ਕਿਲੋ, ਐਤਕੀ ਹੈਗੀ ਆ ਉਮੀਦ ਵੀ ਚੌਵੀ ਪੱਚੀ ਕਿਲੋ ਕੱਢੂ ਆਰਾਮ ਦਾ।
ਹੂੰ, ਜਿਵੇਂ ਥਣ ਭਾਂਡਾ ਦੱਸਦਾ ਹਨਾ।
ਥਣ ਵੀ ਆ, ਬਾਕੀ ਹੁਣ ਰੁੱਤ ਵਧੀਆ, ਮੌਸਮ ਵਧੀਆ।
ਓਕੇ, ਖੋਲੋ ਨੂੰ ਤੋਰਾ ਤਾਰਾ ਕਰਾ ਕੇ ਚੈੱਕ। ਤੇ ਵੱਡੇ ਸਾਈਜ਼ ਦੀ ਹੈ ਜੀ, ਕੋਈ ਛੋਟੀ ਨਹੀਂ ਹੈਗੀ। ਤੇ ਐਰ ਸ਼ਹਿਰ ਚ ਆ ਗਈ, ਠੀਕ ਹੈ ਜੀ।
ਐਰ ਸ਼ਹਿਰ ਚ ਆ ਬਾਈ ਪੂਰੀ।
ਹੂੰ, ਆਹ ਦੇਖੋ, ਤੇ ਲੰਮਾਈ ਲਮੂਈ ਬੇਲ ਪੂਰੀ ਲੈਂਥ ਜੇ ਆਪਾਂ ਗੱਲ ਕਰ ਲਈਏ, ਦੇਖੋ ਥਣ ਲੇਵਾ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਬਾਰਾਂ ਕੁ ਵਜੇ ਦਾ ਦੁਪਹਿਰੇ, ਗਿਆਰਾਂ ਕੁ ਦਾ ਸੌਰੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਹੈਗੀ। ਤੇ ਦੁੱਧ ਵੀ ਇਹ ਫੈਟ ਵਾਲਾ ਪਾਉਂਦੀ ਉਹ ਨਾ ਜੀ।
ਦੁੱਧ ਤਾਂ ਪੂਰਾ ਸੰਘਣਾ ਹੁੰਦਾ ਬਾਈ, ਫੈਟ ਵਾਲਾ ਹੀ ਹੁੰਦਾ ਇਹਦਾ, ਪਤਲਾ ਨਹੀਂ ਨਾ ਦੁੱਧ ਇਹਨਾਂ ਦਾ।
ਹੂੰ, ਕਿਉਂਕਿ ਐਰ ਸ਼ਹਿਰ ਚ ਆ ਗਈ। ਆਹ ਦੇਖੋ ਜੀ, ਤੇ ਬਾਕੀ ਤਾਂ ਨਾ ਦੁੱਧ ਨੇ ਬਾਕਾ ਹੀ ਪਾ ਦੇਣਾ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਘਰ ਦੀ ਵਹਿੜਾ, ਬਾਈਆਂ ਚੋਈ ਵੀ ਆ। ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਲੰਮਾ ਸਮਾਂ ਦਿੰਦੀ ਆ ਬਾਈ।
ਕਿੰਨਾ ਚਿਰ ਪਹਿਲਾਂ ਛੱਡੀ ਸਿਹਤ ਕੀ?
ਆਪਾਂ ਬਾਈ ਬਸ ਦੋ ਮਹੀਨੇ ਦਸ ਦਿਨ ਪਹਿਲਾਂ ਛੱਡੀ, ਫਿਰ ਫਿਰ ਤਿਆਰ ਨਹੀਂ ਹੁੰਦਾ ਬਾਈ, ਮੂਹਰੇ ਦੁੱਧ ਦਿੰਦਾ ਨਹੀਂ।
ਫਿਰ ਦੁੱਧ ਨਹੀਂ ਦਿੰਦਾ ਪਹੂ ਜੇ ਨਹੀਂ ਛੱਡਦੇ ਹਨਾ, ਤਿਆਰ ਨਹੀਂ ਹੁੰਦਾ। ਦੇਖੋ ਜੀ, ਥਣ ਲੇਵਾ ਨੇੜ ਤੋਂ। ਤੇ ਧਾਰਾਂ ਧੂਰਾਂ ਕਰਾਵਾਂਗੇ ਜੀ ਚੈੱਕ, ਪੂਰੀ ਸੀਲ ਠੰਡੀ ਆ।
ਧਾਰਾਂ ਕਰਾ ਦਿੰਨੇ ਆਪਾਂ।
ਚਲੋ ਜੀ, ਦੇਖੋ ਜੀ, ਥੱਲੇ ਤਾਂ ਨਾ ਜੇ ਆਪਾਂ ਗੱਲ ਕਰ ਲਈਏ, ਮੋਟੀ ਮੋਟੀ ਧਾਰ ਪੈਂਦੀ ਹੈ, ਚੰਗਾ ਸਾਫ ਸੁਥਰਾ ਚੋਣ ਆ, ਕੋਈ ਨਿਆਣੇ ਦੀ ਵੀ ਨਹੀਂ ਐਡੀ ਲੋੜ ਹਨਾ।
ਹਾਂ, ਪੂਰੀ ਉਹ ਆ ਬਾਈ, ਕੋਈ ਨਾ ਕੋਈ ਸਰਲਾ ਨਾ ਭੂਰ ਨਾ ਕੋਈ ਹੋਰ, ਕੋਈ ਦਿੱਕਤ ਹੀ ਨਹੀਂ ਮਾਂ।
ਤੇ ਥਣਾ ਥੁਣਾ ਦੀ ਬੜੀ ਹਨਾ ਕੁਆਲਿਟੀ ਚੰਗੀ ਆ ਬਾਈ।
ਥਣ ਤਾਂ ਪੂਰਾ ਫੁੱਲ ਚਵਾਈ ਵਾਲਾ, ਮੁੱਠੀ ਵਾਲਾ ਪੂਰਾ।
ਹੂੰ, ਓਕੇ ਬਸ ਜੀ। ਤੇ ਬਾਕੀ ਤਾਂ ਬੌਲਾ ਹੈਗਾ, ਜੇ ਹੁਣ ਵੀ ਆਪਾਂ ਬੌਲਾ ਕੱਢਣ ਲੱਗ ਜਾਈਏ, ਮੈਨੂੰ ਲੱਗਦਾ ਬਾਲਟੀ ਭਰ ਦੂ ਜੀ ਹਨਾ।
ਭਰ ਦੂ ਭਰ ਦੂ ਬਾਈ।
ਤੇ ਵੀਰੇ ਫਿਰ ਡਿਮਾਂਡ ਇਹਦੀ ਜਮਾਂ ਜਾਇਜ਼,
ਡਿਮਾਂਡ ਬਾਈ ਬਸ ਇਹਦਾ ਲੈਣ ਦੇਣੀ ਆ ਸੱਤਰ ਹਜ਼ਾਰ ਰੁਪਏ।
ਰੇਟ ਤੁਹਾਡਾ ਜਮਾਂ ਜਾਇਜ਼ ਆ ਹਨਾ, ਮਾਨਦਾਨ ਤਾਂ ਹੋ ਜੂ ਨਾ।
ਹਾਂ, ਜਮਾ ਜਾਇਜ਼ ਆ, ਵਿੱਚੋਂ ਬਸ ਮਾੜਾ ਮੋਟਾ ਮਾਨਤਾਨ ਮਾੜਾ ਮੋਟਾ ਕਰ ਦਿਆਂਗੇ।
ਠੀਕ ਆ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ, ਇਹਦੀ ਬਹੁਤ ਜ਼ਿਆਦਾ ਮੰਗ ਆ ਤੋਕੜ ਗੱਭਣ ਦੀ।
ਹਾਂ, ਇਹ ਸਾਹੀਵਾਲ ਕ੍ਰਾਸ।
ਤੇ ਸਾਹੀਵਾਲ ਚ ਆ ਗਈ ਹਨਾ, ਜਰਸੀ ਨਾਲ ਥੋੜਾ ਜਿਹਾ।
ਹਾਂ ਹਾਂ ਹਾਂ
ਤੇ ਵੀਰੇ ਕਿੰਨਾ ਦੁੱਧ ਆ ਇਹ ਥੱਲੇ, ਕਿੰਨੇ ਚਿਰ ਦੀ ਚੈੱਕ ਪਾਸ ਆ, ਕਰਾਈ ਵੀ ਆਪਣੀ?
ਇਹ ਥੱਲੇ ਦਸ ਕਿਲੋ ਦੁੱਧ ਆ ਬਾਈ। ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਹਾਂ ਹਾਂ, ਚੈੱਕ ਪਾਸ ਆ ਬਾਈ।
ਓਕੇ ਜੀ। ਤੇ ਕਿੰਨਾ ਦੁੱਧ ਦਿੰਦੀ ਰਹੀ ਹੈ, ਕਿਹੜਾ ਸੂਆ ਹੁਣ ਇਹ?
ਇਹ ਬਾਈ ਤੀਜਾ ਸੂਏ ਨੂੰ ਇਹ ਗੱਭਣ ਹੈ, ਇਹ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਹੁੰਦਾ ਸੀ।
ਦੋ ਸੂਏ, ਠੀਕ ਆ। ਤੇ ਹੁਣ ਕਿੰਨਾ ਜੀ?
ਹੁਣ ਇਹ ਥੱਲੇ ਦਸ ਕਿਲੋ ਨੈਟ ਆ ਜਮਾ ਦੋਨੇ ਡੰਗਾਂ ਦਾ।
ਓਕੇ, ਦਸ ਕਿਲੋ ਰੈਡੀ। ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਈ ਅੱਗੇ ਚੈੱਕ। ਤੇ ਬਾਈ ਕਹਿੰਦਾ ਆਇਓ ਆ ਕੇ ਚੋ ਕੇ ਲੈ। ਤੇ ਮਿਲਣ ਮੁਲਣ ਨੂੰ ਸੀਲ ਠੰਡੀ ਹੈ ਜੀ
ਪੂਰੀ ਬਾਈ, ਜਿੰਨਾ ਜਣਾ ਮਰਜੀ, ਜਿੰਨੇ ਡੰਗ ਮਰਜੀ ਚੋ ਕੇ ਚੈੱਕ ਕਰ ਲੈਣਾ।
ਘਰੇ ਆਪਣੀ ਫੁੱਲ ਤਸੱਲੀ ਆਪਣੇ।
ਫੁੱਲ ਤਸੱਲੀ ਆ ਬਾਈ, ਜਿੰਨੇ ਡੰਗ ਮਰਜੀ ਚੋ ਕੇ ਚੈੱਕ ਕਰ।
ਹੂੰ ਤੇ ਬਾਕੀ ਦਾ ਕੱਦ ਵੇਲ ਵਾਲੀ ਆ, ਇਹ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਕ੍ਰਾਸ ਬੈੜਾਂ ਇਹੋ ਜਿਹੀਆਂ, ਦੁੱਧ ਬਹੁਤ ਸੰਘਣਾ ਹੋਊ ਇਹਦਾ ਜੀ।
ਦੁੱਧ ਪੂਰਾ ਸੰਘਣਾ ਬਾਈ, ਬਾਈ ਸਰਦਾ ਦੁੱਧ ਹੈ ਇਹਦਾ।
ਓਕੇ ਜੀ, ਠੀਕ ਆ ਵੀਰੇ, ਮੋੜ ਲਿਓ ਬਸ। ਤੇ ਬਾਈ ਕਹਿੰਦੇ ਦੋ ਟਾਈਮ ਆ ਕੇ ਚੋ ਕੇ, ਟਾਈਮ ਟੂ ਟਾਈਮ ਚੋ ਕੇ ਦੁੱਧ ਮਿਣ ਕੇ ਲੈ ਜਾਓ ਭਾਵੇਂ ਦਸ ਕਿਲੋ, ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ।
ਫੁੱਲ ਤਸੱਲੀ ਕਰਕੇ ਲੈ ਕੇ ਜਾਓ।
ਓਕੇ ਜੀ। ਤੇ ਮੱਝਾਂ ਵਰਗਾ ਦੁੱਧ ਹੋਊਗਾ, ਇੱਕ ਤਰ੍ਹਾਂ ਦੀ ਮੱਝ ਹੀ ਬੰਨ ਲਓਗੇ ਜੇ ਤੁਸੀਂ ਲਿਜਾਓਗੇ। ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਹੈ ਬਾਈ ਪਹਿਲਾਂ।
ਹਾਂ ਬਾਈ, ਪੰਦਰਾਂ ਸੋਲਾਂ ਕਿਲੋ ਸੇਵਾ ਨਾਲ ਵੱਧ ਵੀ ਜਾਊ ਦੁੱਧ ਤਾਂ ਇਹ।
ਠੀਕ ਆ। ਤੇ ਹੁਣ ਡਿਮਾਂਡ ਬਾਈ ਇਹਦੀ ਕੀ ਹੈਗੀ?
ਡਿਮਾਂਡ ਇਹਦੀ ਪੰਤਾਲੀ ਹਜ਼ਾਰ ਰੁਪਈਆ ਬਾਈ, ਮਾਨਤਾਨ ਹੋ ਜੂ।
ਮਾਨਤਾਨ ਹੋ ਜੂ? ਰੇਟ ਬਾਈ ਤੁਹਾਡੇ ਜਮਾਂ ਹੀ ਜਾਇਜ਼ ਆ ਗਏ ਹਨਾ।
ਨਹੀਂ, ਜਾਇਜ਼ ਹੀ ਕਰਨੇ ਆ ਬਾਈ, ਆਪਾਂ ਬਾਹਲੇ ਵੀ ਨਹੀਂ ਘਟਾਉਣੇ, ਬਸ ਮਾਨਤਾਨ ਹੀ ਕਰਨਾ।
ਠੀਕ ਆ, ਮਾਨਤਾਨ ਤੁਹਾਡਾ ਜ਼ਰੂਰ ਹੋਣਾ। ਤਿੰਨ ਮਹੀਨੇ ਚੈੱਕ ਪਾਸ। ਤੇ ਇੱਕ ਆਪਾਂ ਤੁਹਾਨੂੰ ਦਿਖਾਤੀ ਐਰ ਸ਼ਹਿਰ ਚ ਚੌਵੀ ਤੋਂ ਪੱਚੀ ਕਿਲੋ ਬਾਈ ਕਹਿੰਦੇ ਦੁੱਧ ਪਾਊਗੀ। ਤੇ ਨੰਬਰ ਫੇਰ ਬੋਲੀ ਬਾਈ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਪਿੱਥੋਂ, ਤਹਿਸੀਲ ਮੁਰਾਦਪੁਰ।
ਪਿੰਡ? ਠੀਕ ਆ ਜੀ। ਦੋ ਬੈੜਾਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ, ਤੇ ਇੱਕ ਚੰਗੇ ਮਿਲਕ ਵਾਲੀ ਹੈ ਤੇ ਇੱਕ ਤੋਕੜ ਗੱਭਣਾ। ਬਾਕੀ ਤਾਂ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।